ਬਹੁਤ ਹੀ ਧੰਨਵਾਦ ਕਰਦਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ ਦਾ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਦਾ, ਵੀ ਸਾਨੂੰ ਤਕਰੀਬਨ ਸਾਢੇ ਛੇ ਕਰੋੜ ਦੀ ਲਾਗਤ ਨਾਲ, ਮੈਂ ਹੈਰਾਨ ਸੀਗਾ ਵੀ ਇੰਨੇ ਚਿਰਾਂ ਬਾਅਦ ਵੀ ਅੱਜ ਅੱਜ ਦੀ ਡੇਟ 'ਚ ਵੀ ਹੁਸ਼ਿਆਰਪੁਰ 'ਚ ਵਾਟਰ ਸਪਲਾਈ ਦੀਆਂ ਲਾਈਨਾਂ ਸਤਾਈ ਕਿਲੋਮੀਟਰ ਹੈ ਨਹੀਂ ਗੀਆਂ। ਬੜੀ ਹੈਰਾਨਗੀਜਨਕ ਗੱਲ ਹੈ। ਚਲੋ ਸੜਕਾਂ ਨਾ ਹੋਣ, ਗਲੀਆਂ ਨਾ ਹੋਣ ਅਲੱਗ, ਵਾਟਰ ਸਪਲਾਈ ਦੀਆਂ ਲਾਈਨਾਂ ਵੀ ਮੈਂ ਹੈਰਾਨ ਸੀ। ਲੇਕਿਨ ਧੰਨਵਾਦ ਆ ਸਰਕਾਰ ਦਾ ਵੀ ਚਾਹੇ ਆ ਸਾਢੇ ਤਿੰਨ ਸਾਲ ਦੇ ਪੀਰੀਅਡ ਦੇ ਵਿੱਚ ਇਹ ਸਪੈਸ਼ਲੀ ਸਾਢੇ ਛੇ ਕਰੋੜ ਰੁਪਈਆ ਆਇਆ ਵਾਟਰ ਲਾਈਨਾਂ ਲਈ, ਔਰ ਤਕਰੀਬਨ ਅ, ਵਾਰਡ ਨੰਬਰ ਬਾਰਾਂ ਚ ਅਸੀਂ ਸ਼ੁਰੂਆਤ ਕੀਤੀ ਹੈ। ਔਰ ਇੱਥੋਂ ਸਾਡੇ ਕੌਂਸਲਰ ਅਮਰੀਕ ਚੌਹਾਨ ਜੀ ਹੈ, ਸਾਡੇ ਅੰਕਲ ਗੁਰਮੇਲ ਜੀ ਜਿਹੜੇ ਲਗਾਤਾਰ ਇੱਥੇ ਲੋਕਾਂ ਦੀ ਸੇਵਾ 'ਚ ਲੱਗੇ ਰਹਿੰਦੇ ਆ, ਸੰਦੀਪ ਚੇਚੀ ਜੀ ਲੱਗੇ ਰਹਿੰਦੇ ਆ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਇਹਨਾਂ ਦੇ ਜਿੰਨੇ ਸਾਥੀ, ਇਹਨਾਂ ਸਹਿਯੋਗੀ, ਉਹਨਾਂ ਦਾ ਵੀ ਧੰਨਵਾਦ ਹੈ। ਔਰ ਮੇਰੇ ਨਾਲ ਸ਼ੁਭ ਮੌਕੇ ਦੇ ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ, ਭੈਣ ਪ੍ਰਵੀਨ ਸੈਣੀ ਜੀ senior deputy mayor, deputy mayor Ranjita Chaudhary ਜੀ, ਹੋਰ ਜਿੰਨੇ ਕੌਂਸਲਰ ਸਾਹਿਬਾਨ ਆ, ਧੀਰ ਸਾਹਿਬ ਹੈ, ਮਨਜੀਤ ਅਹ, ਭੈਣ ਪਿੰਕੀ ਜੀ ਹੈ, ਵਾਰਡ ਨੰਬਰ ਤੇਰਾਂ ਦਾ ਕੌਂਸਲਰ ਹੈ, ਇਹਨਾਂ ਦੇ ਨਾਲ ਲੱਗਦੇ ਇਲਾਕੇ ਆ। ਮਨਜੀਤ ਸਿੰਘ ਵੀ ਸੱਤ ਤੋਂ ਹੈ। ਇਹ ਪੈ ਰਿਹਾ ਬਾਰਾਂ, ਦਸ, ਬਾਰਾਂ, ਅਹ, ਚੌਦਾਂ ਤੇ ਸੋਲਾਂ, ਸੋਲਾਂ, ਇਹ ਸਾਰੇ ਅੱਠ, ਸੌਰੀ ਅੱਠ, ਇਹਨਾਂ ਇਲਾਕਿਆਂ 'ਚ ਸਾਰਿਆਂ ਨੂੰ ਇਹ ਜਿਹੜੀ ਵਾਟਰ ਸਪਲਾਈ ਪੈਣ ਜਾ ਰਹੀ ਹੈ। ਚਾਰ ਕਿਲੋਮੀਟਰ ਦੀ ਤਕਰੀਬਨ ਇਹ ਲਾਈਨ ਪੈਣੀ ਹੈ ਔਰ ਇਹ ਸਿਰਫ ਇੰਨੇ ਏਰੀਆ ਦਾ ਹੀ ਤਕਰੀਬਨ ਖਰਚਾ ਜਿਹੜਾ ਪਚਵੰਜਾ ਲੱਖ ਰੁਪਏ ਤੋਂ ਜ਼ਿਆਦਾ ਦਾ ਖਰਚ ਇੱਥੇ ਸਰਕਾਰ ਕਰਨ ਜਾ ਰਹੀ ਹੈ। ਸੋ ਜਿੱਥੇ ਦੇਖੋ ਜਦੋਂ ਸੜਕ ਪੱਟ ਵੀ ਹੋਣੀ ਹੈ, ਥੋੜਾ ਟਾਈਮ ਵੀ ਲੱਗਦਾ, ਜਦੋਂ ਮਿੱਟੀ ਨੇ ਸੈਟਲ ਵੀ ਹੋਣਾ, ਜਦੋਂ ਆਪਾਂ ਕੋਈ ਪੱਟਦੇ ਹਾਂ ਨਾ ਚੀਜ਼ ਲਾਈਨ, ਉੱਥੇ ਥੋੜਾ ਜਿਹਾ ਗਵਰਨਮੈਂਟ ਦਾ ਇੱਕ ਨੋਰਮ ਹੁੰਦਾ ਵੀ ਪਹਿਲਾਂ ਸੈਟਲ ਹੋ ਜਾਵੇ, ਫਿਰ ਕੋਈ ਅੱਗੇ ਅੱਗੇ ਕੰਮ ਹੁੰਦਾ। ਸੋ ਮੈਂ ਸਾਰੇ ਹੀ ਸਮੂਹ ਇਲਾਕਾ ਨਿਵਾਸੀਆਂ ਦਾ, ਭੈਣ ਅਹ ਜਿੰਨੇ ਵੀ ਇੱਥੇ ਭੈਣ ਭਰਾ ਮੇਰੇ ਖੜੇ ਆ, ਇਹਨਾਂ ਦਾ ਬਹੁਤ ਧੰਨ- ਧੰਨਵਾਦ ਹੈ। ਮੇਰੇ ਨਾਲ ਨਾਕ ਸੂਜੀ ਆਏ ਆ, ਸਾਡੇ ਬਹੁਤ ਭਾਰੀ ਸੇਵਾ ਸ਼ਹਿਰ ਦੀ ਕਰਦੇ ਆ। ਵਿਦਿਆ ਮੰਦਰ ਸਕੂਲ ਸ਼ਹਿਰ ਦਾ ਬਹੁਤ ਬੜਾ ਐਜੂਕੇਸ਼ਨ ਸੈਂਟਰ ਹੈ, ਅਮਰੀਕ ਚੌਹਾਨ ਜੀ ਦਾ ਇਹ ਇਲਾਕਾ ਆ। ਸੋ ਮੇਰੇ ਲਿਹਾਜ਼ ਨਾਲ ਇੱਥੇ ਸਾਰਿਆਂ ਦਾ ਤੁਹਾਡਾ ਸਹਿਯੋਗ ਹੀ ਹੈ। ਜੇ ਤੁਹਾਡਾ ਸਹਿਯੋਗ ਸੀਗਾ, ਅਹ, ਤੀ- ਸੁਦਰਸ਼ਨ ਧੀਰ ਜੀ ਜਿਹੜੇ ਕਿ ਸਾਡੇ ਕਾਉਂਸਲਰ ਆ ਔਰ ਸਵਰਨਕਾਰ ਯੂਨੀਅਨ ਪੰਜਾਬ ਦੇ ਇਹ ਜਿਹੜੇ ਆ ਵਰਿਸ਼ਠ ਨੇਤਾ ਵੀ ਆ, ਸੋ ਇਹਨਾਂ ਦਾ ਸਾਰਿਆਂ ਤੁਹਾਡਾ ਸਹਿਯੋਗ ਹੈ ਫਿਰ ਮੈਨੂੰ ਇਹ ਕੰਮ ਕਰਨ ਦਾ ਮੌਕਾ ਮਿਲਿਆ। ਦੱਤਾ ਜੀ ਆਏ ਆ ਸਾਡੇ ਨਾਲ। ਸੋ ਮੈਂ ਪ੍ਰੈਸ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹੋ ਸਕਦਾ ਕਿ ਵੀ ਕਿਸੇ ਦਾ ਨਾਮ ਹੀ ਰਹਿ ਜਾਂਦਾ, ਮੈਂ ਉਹਦੇ ਲਈ ਮਾਫੀ ਪਹਿਲਾਂ ਹੀ ਮੰਗ ਲੈਂਦਾ, ਮੈਂ ਦੇਖਦਾ ਵੀ ਰਹਿੰਦਾ ਆਲੇ ਦੁਆਲੇ। ਸੋ ਬਹੁਤ ਬਹੁਤ ਸਭ ਦਾ ਧੰਨਵਾਦ ਹੈ। ਇਲਾਕੇ ਤੋਂ ਬਿਨਾਂ ਦੇਖੋ ਹਰੇਕ ਦਾ ਆਪਣਾ ਸਹਿਯੋਗ ਹੁੰਦਾ, ਬਿਨਾਂ ਕਾਰਪੋਰੇਸ਼ਨ ਦੇ ਸਹਿਯੋਗ ਤੋਂ ਕੋਈ ਕੰਮ ਨਹੀਂ ਹੋ ਸਕਦਾ। ਇਹਨੂੰ ਸੀਵਰੇਜ ਬੋਰਡ ਕਰਨ ਜਾ ਰਿਹਾ। ਸੀਵਰੇਜ ਬੋਰਡ ਨੂੰ ਇੱਕ ਗੱਲ, ਅਧਿਕਾਰੀ ਖੜੇ, ਐਕਸੀਅਨ ਸਾਹਿਬ ਖੜੇ ਆ, ਇਹਨਾਂ ਦੇ ਐਸਡੀਓ ਜੇਈ ਸਾਹਿਬਾਨ ਖੜੇ ਆ, ਇਹਨਾਂ ਨੂੰ ਮੈਂ ਇੱਕ ਗੱਲ ਤਰ੍ਹਾਂ ਕਹਿਣਾ ਚਾਹੁੰਦਾ ਵੀ ਕੰਮ ਜਿਹੜਾ ਹੈ ਚਾਹੇ ਸੀਵਰ ਦਾ ਹੈ ਚਾਹੇ ਵਾਟਰ ਲਾਈਨ ਦਾ ਹੈ, ਬਹੁਤ ਕੁਆਲਿਟੀ ਦਾ ਹੋਣਾ ਚਾਹੀਦਾ, ਲੋਕਾਂ ਤੱਕ ਪਾਣੀ ਪਹੁੰਚਣਾ ਚਾਹੀਦਾ। ਇਹਦੀ ਜਿਹੜੀ ਅਹ, ਅਹ, ਪਾਣੀ ਦੀ ਪ੍ਰੈਸ਼ਰ ਹੈ, ਉਹਦੇ ਲਈ ਸਾਰੀਆਂ ਚੀਜ਼ਾਂ ਤੁਸੀਂ ਪ੍ਰਬੰਧ, ਤੁਸੀਂ ਅੱਜ ਕੱਲ੍ਹ ਟੈਕਨੀਕਲ ਅਫਸਰ ਜਿਹੜੇ ਆ ਸਾਡੇ, ਬਹੁਤ ਜ਼ਮਾਨਾ ਅੱਗੇ ਚਲਾ ਗਿਆ। ਕੱਲ੍ਹ ਨੂੰ ਇਹ ਵੀ ਦੇਖਣਾ ਵੀ ਟਿਊਬਵੈੱਲ ਜਿਹੜਾ ਹੈ ਵੱਧ ਤੋਂ ਵੱਧ ਪਾਣੀ ਜਿਹੜੀ ਹੈ ਸਪਲਾਈ ਹਰੇਕ ਘਰ ਤੱਕ ਪਹੁੰਚੇ, ਇਹਨਾਂ ਚੀਜ਼ਾਂ ਨੂੰ ਇੰਸ਼ੋਰ ਕਰਨਾ। ਸੋ ਤੁਹਾਨੂੰ ਇਹ ਯਕੀਨ ਦਿਵਾਉਂਦੇ ਆ, ਇਹ ਸਰਕਾਰ ਤੇ ਰਹਿ ਕੇ ਜਿੱਥੇ ਜਿਹੜੇ ਸੀਵਰ ਪੈ ਰਹੇ ਆ।
ਅਸੀਂ ਹੁਣ ਪਿੱਛੇ ਤਕਰੀਬਨ ਬਾਈ ਲੱਖ ਦੀ ਲਾਗਤ ਨਾਲ ਸੀਵਰ ਚਾਲੂ ਕੀਤਾ। ਇਹ ਮਹਾਂਪੁਰਸ਼ਾਂ ਦੀ ਸ਼ੋਭਾ ਜਿਹੜੀ ਹੁੰਦੀ ਹੈ, ਹਮੇਸ਼ਾ ਅਮ, ਅਕਾਲ ਪੁਰਖ ਦਾ ਆਸ਼ੀਰਵਾਦ ਹੁੰਦਾ ਤਾਂ ਕੰਮ ਹੁੰਦਾ ਆ। ਅਕਾਲ ਪੁਰਖ ਸਾਡਾ ਸਾਰਿਆਂ ਦਾ ਜਿਹੜਾ ਹੈ ਇੱਕੋ ਜੀ, ਸਾਨੂੰ ਸਾਰਿਆਂ ਨੂੰ ਇੱਕੋ ਜਿਹਾ ਆਸ਼ੀਰਵਾਦ ਦਿੰਦਾ। ਸਮਾਂ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਔਰ ਤੁਹਾਡਾ ਸਹਿਯੋਗ ਚਾਹੁੰਦਾ। ਸੋ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ।
ਮੁਬਾਰਕਾਂ ਤੁਹਾਨੂੰ।
ਤੁਹਾਡਾ ਆਸ਼ੀਰਵਾਦ ਹੈ ਬਈ ਜੀ ਮਹਾਂਪੁਰਸ਼ਾਂ ਦਾ। ਅਸੀਂ ਲਗਾਤਾਰ ਕੰਮ ਕਰਦੇ ਰਹਾਂਗੇ, ਘਬਰਾਣਾ ਨਹੀਂ। ਹੋਰ ਵੀ ਜਿਹੜੇ ਕੰਮ ਆਪਣੇ ਦੱਸਦੇ ਰਹੀਓ, ਉਹਨਾਂ ਨੂੰ ਵੀ ਜਲਦ ਕਰਨ ਦੀ ਕੋਸ਼ਿਸ਼ ਕਰਾਂਗੇ।
ਤਹਿ ਦਿਲ ਤੋਂ ਸਤਿਕਾਰ ਕਰਦਾ ਹਾਂ ਜਿਹੜੇ ਇੱਥੇ ਅੱਜ ਇਕੱਠ ਵਿੱਚ ਇਕੱਠੇ ਹੋਏ ਆ ਸਾਰੇ। ਸਾਡੇ ਮੌਜੂਦਾ ਐਮਐਲਏ ਬ੍ਰਹਮ ਸ਼ੰਕਰ ਜਿੰਪਾ ਜੀ ਹੁਣੀ, ਜੋ ਬੜੇ ਹੀ ਸਤਿਕਾਰਯੋਗ ਆ, ਜਿਨ੍ਹਾਂ ਨੇ ਇੱਕ ਸਾਡੇ ਨਾਲ ਕਮੈਂਟ ਕੀਤੀ ਸੀਗੀ ਕਿ ਜਦੋਂ ਮੈਂ ਐਮਐਲਏ ਬਣ ਗਿਆ, ਸਾਡੀ ਪਾਰਟੀ ਸੱਤਾ ਵਿੱਚ ਆ ਗਈ, ਤਾਂ ਇਹ ਕੰਮ ਮੈਂ ਜ਼ਰੂਰ ਕਰਾਵਾਂਗਾ। ਸੋ ਅੱਜ ਬੇਸ਼ੱਕ ਟਾਈਮ ਲੱਗਾ, ਲੇਕਿਨ ਅੱਜ ਇਸ ਨੂੰ ਕੰਪਲੀਟ ਕੀਤਾ ਇਹਨਾਂ ਨੇ, ਕੰਮ ਸ਼ੁਰੂ ਕਰਵਾਉਣ ਦੀ ਸ਼ੁਰੂਆਤ ਹੋ ਗਈ ਆ। ਸੋ ਇਹਨਾਂ ਦਾ ਸਹਿਯੋਗ, ਸਰਕਾਰ ਦਾ ਸਹਿਯੋਗ, ਤੇ ਮੈਂ ਖਾਸ ਕਰ ਮੇਅਰ ਸਾਹਿਬ ਦਾ ਵੀ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਅ, ਸਾਡੀ ਗੱਲ ਨੂੰ ਸਿਰ ਮੱਥੇ ਲਿਆ ਤੇ ਉਹਨਾਂ ਨੇ ਇਹ ਕੰਮ ਸ਼ੁਰੂ ਕਰਨ ਦੇ ਵਿੱਚ ਸਾਡੀ ਹੈਲਪ ਕੀਤੀ ਆ। ਸੋ ਅੱਗੇ ਮੈਂ ਬੇਨਤੀ ਮੇਰੀ ਇਹ ਵੀ ਹੈ ਕਿ ਇਹਨਾਂ ਦਾ ਬਹੁਤ ਬੜਾ ਉਪਰਾਲਾ ਹੈ ਕਿ ਜਿਹੜੀ ਸੜਕ ਫਤਿਹਗੜ੍ਹ ਤੋਂ ਢੋਲਣਵਾਲ ਰੋਡ ਵਾਲੀ ਆ, ਇਹ ਇਸ ਨੂੰ ਕੰਪਲੀਟ ਕਰ ਦਿੱਤਾ। ਤੇ ਅੱਗੇ ਸਾਡੀ ਇੱਕ ਬੇਨਤੀ ਇਹ ਆ ਕਿ ਉਸ ਸੜਕ ਨੂੰ ਗੁਰੂ ਅ, ਰਾਮਦਾਸ ਜਿਹੜਾ ਲੰਗਰ ਹਾਲ ਆ, ਤੇ ਉੱਥੇ ਤੱਕ ਪਹੁੰਚਾਇਆ ਜਾਏ। ਇਹ ਸਾਡੇ ਮਹੱਲੇ ਦੀ ਸਾਰਿਆਂ ਦੀ ਇੱਕ ਬੇਨਤੀ ਹੱਥ ਜੋੜ ਕੇ।
ਉਹਨੂੰ ਸੜਕਾਂ ਹੈ ਜਿਹੜੀਆਂ ਸਾਡੀਆਂ, ਚਾਹੇ ਕਾਰਪੋਰੇਸ਼ਨ ਦੇ ਅਧੀਨ ਹੈ, ਚਾਹੇ ਸੀਗੀਆਂ ਪੀਡਬਲਯੂ ਦੇ ਅਧੀਨ, ਅਸੀਂ ਕੱਲੀ ਕੱਲੀ ਸੜਕ ਜਿਹੜੀ ਹੈ, ਛੱਬੀ ਤੋਂ ਜ਼ਿਆਦਾ ਸੜਕਾਂ ਬਣਨ ਜਾ ਰਹੀਆਂ ਲਗਾਤਾਰ, ਜਿਹਦੇ ਵਿੱਚ ਸ਼ਹਿਰ ਦੀਆਂ ਵੀ ਆ। ਜਿੱਦਾਂ ਹੁਣ ਸੂਰਜ ਨਗਰ ਦੀ ਸੜਕ ਆ, ਉਹ ਰਿਕਾਰਡ ਆ ਇੱਕ ਵਾਰ ਦੁਬਾਰਾ ਬਣੀ ਆ। ਕਿਉਂ? ਉਹ ਸੜਕ ਕੁਆ- ਉਹਦੀ ਨਹੀਂ ਸੀਗੀ। ਚਾਹੇ ਉਹ ਮਾਲ ਰੋਡ ਦੀ ਸੜਕ ਹੈ, ਚਾਹੇ ਕੱਲ ਆਪਾਂ ਅਲਮਾਰੀ ਵਾਲੇ ਚੌਂਕ ਤੋਂ ਅੱਜ ਬਸੀ ਗੁਲਾਮ ਹੁਸੈਨ ਵਾਲੀ ਚਾਲੂ ਕਰਨ ਜਾ ਰਹੇ ਹਾਂ, ਨਰਾਇਣ ਨਗਰ ਵਾਲੀ। ਇਹ ਸੜਕਾਂ ਪਿਛ- ਇੱਕ ਗੱਲ ਹੋਰ ਹੈ, ਇਹ ਪਿਛਲੇ ਦਸ ਦਸ ਵੀਹ ਵੀਹ ਸਾਲ ਤੋਂ ਨਹੀਂ ਬਣੀਆਂ, ਇਹ ਵੀ ਗੱਲ ਦਾ ਖਿਆਲ ਰੱਖਿਓ। ਇਹ ਇਹੀ ਸਰਕਾਰ ਹੈ ਜਿਹਦੇ ਚ ਬਣਦੀਆਂ ਪਈਆਂ। ਪਹਿਲੀਆਂ ਸਰਕਾਰਾਂ ਨੂੰ ਕਿਉਂ ਹੋਇਆ, ਮੈਨੂੰ ਦੱਸੋ? ਪਹਿਲਾਂ ਪਹਿਲਾਂ ਕਿਸ ਚੀਜ਼ ਦੀ ਕਮੀ ਸੀ? ਇਹਦਾ ਮਤਲਬ ਸਰਕਾਰ ਦਾ ਵਿਜ਼ਨ, ਉਹਦੀ ਉਹਦਾ ਮੋਰਲ ਚਾਹੀਦਾ, ਕਿਤੇ ਨਾ ਕਿਤੇ ਕਮੀ ਸੀ। ਸੋ ਅੱਜ ਜਿਹੜਾ ਚਾਹੇ ਇੰਨਾ ਸ਼ਹਿਰ ਦੇ ਵਿੱਚ ਲਗਾਤਾਰ ਕੰਮ ਹੋ ਰਿਹਾ, ਇਹਦਾ ਮਤਲਬ ਕਿਤੇ ਨਾ ਕਿਤੇ ਉਹ ਕੰਮ ਨਹੀਂ ਸੀ ਕਰਨਾ ਚਾਹੁੰਦੇ। ਸੋ ਮੈਂ ਸਾਰਿਆਂ ਦਾ ਫੇਰ ਦੁਬਾਰਾ ਧੰਨਵਾਦ ਕਰਦਾ। ਇਹਨੂੰ ਵੀ ਅਸੀਂ ਜਲਦ ਤੋਂ ਜਲਦ ਤੁਹਾਨੂੰ ਕੰਪਲੀਟ ਦਵਾਂਗੇ। ਇਹ ਸੜਕਾਂ ਤੁਹਾਡੀ ਸਿਰਫ ਇਸ ਕਰਕੇ ਲੇਟ ਹੋਈ ਹੈ ਸਾਰੀਆਂ ਵੀ ਇਹਦੇ ਵਿੱਚ ਐਤਕੀ ਸਾਨੂੰ ਤਿੰਨ ਮਹੀਨੇ ਮੀਂਹ ਨੇ ਕੰਮ ਨਹੀਂ ਕਰਨ ਦਿੱਤਾ। ਮੀਂਹ ਦੇ ਵਿੱਚ ਕੋਈ ਸੜਕ ਨਹੀਂ, ਤੁਹਾਨੂੰ ਪਤਾ ਕੰਮ ਨਹੀਂ ਹੋ ਸਕਦਾ ਸੀ। ਬਰਸਾਤ ਨੇ ਐਤਕੀ ਜੂਨ ਤੋਂ ਲੈ ਕੇ ਹੁਣ ਜਿਹੜੀਆਂ ਸੜਕਾਂ ਚਾਲੂ ਹੋਣੀਆਂ ਅੱਜ ਵੀ, ਇਹ ਜਾ ਕੇ ਮਾਰਚ ਵਿੱਚ, ਕਿਉਂਕਿ ਜਿੰਨਾ ਟੈਂਪਰੇਚਰ ਘਟ ਜਾਣਾ। ਕੱਲ ਅਸੀਂ ਆ ਚਾਲੂ ਕਰਾ ਕੇ ਇੱਧਰ ਪਿੰਡਾਂ ਦੀ, ਉਹ ਕਹਿੰਦੇ ਜਿੱਥੇ ਦਰਖਤ ਹੈ ਉੱਥੇ ਛਾਂ 'ਚ ਵੀ ਦੁੱਧਾ ਨਹੀਂ ਲੁੱਕ ਟਿਕਣੀ। ਸੋ ਇਹ ਚੀਜ਼ਾਂ ਸਾਰੀਆਂ ਦੇਖਣੀਆਂ ਪੈਂਦੀਆਂ, ਲੇਕਿਨ ਜਲਦ ਉਹਨੂੰ ਬਸ ਟੈਂਪਰੇਚਰ ਰਵੇ ਤੇ ਜਲਦ ਉਹਨਾਂ ਸਾਰੀਆਂ ਨੂੰ ਪੂਰੀ। ਉਹ ਵੀ ਤਕਰੀਬਨ ਉਹਦਾ ਨੱਬੇ ਕੁ ਲੱਖ ਰੁਪਈਆ, ਉਹਦਾ ਕਰੋੜ ਰੁਪਈਆ ਤੁਹਾਡਾ ਪਾਸ ਹੈ।
ਧੰਨਵਾਦ ਜੀ।
ਉਹ।